ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjab Aala Podcast ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਖੇਤੀਬਾੜੀ ਤੇ ਸਾਡੇ ਕਿਸਾਨ ਭਰਾਵਾਂ ਦੇ ਨਾਲ ਸੰਬੰਧਿਤ ਜਾਣਕਾਰੀਆਂ ਵੀ ਸਾਡੇ ਚੈਨਲ Punjab Aala Podcast ਦੇ ਉੱਪਰ ਤੁਹਾਡੇ ਤੱਕ ਪਹੁੰਚਾਉਣੇ ਹੈ। ਅੱਜ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਸਾਰੇ ਕਿਸਾਨ ਭਰਾ ਪੋਲੀ ਹਾਊਸ ਦੇ ਵਿੱਚ ਖੇਤੀ ਕਰਦੇ ਆ ਤੇ ਅੱਜ ਅਸੀਂ ਤੁਹਾਨੂੰ ਪੋਲੀ ਹਾਊਸ ਦੇ ਬਾਰੇ ਦੱਸਾਂਗੇ ਕਿ ਪੋਲੀ ਹਾਊਸ ਦੇ ਵਿੱਚ ਸਬਜ਼ੀਆਂ ਦੀ ਕਾਸ਼ਤ ਕਿਵੇਂ ਕੀਤੀ ਜਾਂਦੀ ਹੈ। ਜੇ ਗਰਮੀਆਂ ਦੀ ਸਬਜ਼ੀ ਦੀ ਗੱਲ ਕਰ ਲਈਏ, ਜਿਵੇਂ ਇਹਦੇ ਵਿੱਚ ਖੀਰਾ, ਸ਼ਿਮਲਾ ਮਿਰਚ ਤੇ ਉਹਦੀ ਵੈਰਾਈਟੀ ਦਾ ਵੀ ਲਿਖਿਆ ਹੋਇਆ ਕਿ ਟਮਾਟਰ, ਚੈਰੀ ਟਮਾਟਰ, ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੀ ਜਿਹੜੀ ਕਿਸਮ ਲੱਗੀ ਹੋਈ ਹੈ ਇਸ ਪੋਲੀ ਹਾਊਸ ਦੇ ਵਿੱਚ, ਉਹਦੇ ਵੇਰਵੇ ਵੀ ਦਿੱਤੇ ਹੋਏ ਆ, ਟਮਾਟਰ ਦੇ ਵੇਰਵੇ ਵੀ ਦਿੱਤੇ ਹੋਏ ਆ, ਕਿਹੜੇ ਮਹੀਨਿਆਂ ਦੇ ਵਿੱਚ ਇਹਦੀ ਲਵਾਈ ਦਾ ਸਮਾਂ ਨਿਰਧਾਰਤ ਕੀਤਾ ਜਾਂਦਾ ਇਹ ਵੀ। ਆਓ ਕਿਸਾਨ ਭਰਾਵੋ, ਪੋਲੀ ਹਾਊਸ ਦੇ ਵਿੱਚ ਅਸੀਂ ਖੇਤੀ ਕਿਵੇਂ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਅਸੀਂ ਰੱਖੀਏ ਕਿ ਅਸੀਂ ਪੋਲੀ ਹਾਊਸ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਖੇਤੀ ਕਰ ਸਕੀਏ। ਆਓ ਪੋਲੀ ਹਾਊਸ ਦੇ ਅੰਦਰ ਜਾ ਕੇ ਅਸੀਂ ਮਾਹਰ ਡਾਕਟਰ ਸਾਹਿਬਾਨ ਹੋਰਾਂ ਤੋਂ ਪੁੱਛਦੇ ਹਾਂ ਕਿ ਸਾਡੇ ਕਿਸਾਨ ਭਰਾ ਪੋਲੀ ਹਾਊਸ ਦੇ ਵਿੱਚ ਖੇਤੀ ਕਿਵੇਂ ਕਰ ਸਕਦੇ ਆ, ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ ਆ। ਆਓ ਜੀ ਡਾਕਟਰ ਸਾਹਿਬ, ਸਾਡੇ ਚੈਨਲ Punjab Aala Podcast ਦੇ ਉੱਪਰ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ ਤੇ ਬਾਅਦ ਵਿੱਚ ਆਹ ਤਮਾਮ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕਰੋ ਕਿ ਕਿਵੇਂ ਪੋਲੀ ਹਾਊਸ ਦੇ ਵਿੱਚ ਸਾਡੇ ਕਿਸਾਨ ਭਰਾ ਜਿਹੜੇ ਉਹ ਗਰਮੀਆਂ ਦੀਆਂ ਸਬਜ਼ੀਆਂ ਦੀ ਕਾਸ਼ਤ ਕਰ ਸਕਦੇ ਆ।
ਦੇਖੋ ਜੀ, ਮੈਂ ਜੇ ਪਹਿਲਾਂ ਇੰਟਰੋਡਕਸ਼ਨ ਦੇ ਦੇਣਾ ਆਪਦੀ। ਮੈਂ ਡਾਕਟਰ ਗੁਰਦਰਸ਼ਨ ਸਿੰਘ, ਬਤੌਰ ਪ੍ਰੋਫੈਸਰ ਬਾਗਬਾਨੀ ਕ੍ਰਿਸ਼ੀ ਵਿਗਿਆਨ ਕੇਂਦਰ ਫਰੀਦਕੋਟ ਵਿਖੇ ਸੇਵਾਵਾਂ ਨਿਭਾ ਰਿਹਾ। ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਇਹ ਗਰਮੀ ਦੀ ਸਬਜ਼ੀ ਪੈਦਾ ਕਰਨ ਲਈ ਨਹੀਂ ਹੈ ਪੋਲੀ ਹਾਊਸ। ਪੋਲੀ ਹਾਊਸ ਦਾ ਜਿਹੜਾ ਕਨਸੈਪਟ ਆ ਉਹ ਹੈਗਾ ਵੀ ਆਪਾਂ ਗੈਰ ਮੌਸਮੀ ਸਬਜ਼ੀ ਕਿਵੇਂ ਪੈਦਾ ਕਰਨੀ।
ਜੀ।
ਹੁਣ ਇਹਦੇ ਵਿੱਚ ਜਿਹੜਾ ਹੈਗਾ ਮੋਟੇ ਤੌਰ 'ਤੇ ਅਸੀਂ ਤਿੰਨ ਸਬਜ਼ੀਆਂ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ। ਸ਼ਿਮਲਾ ਮਿਰਚ ਹੋ ਗਈ, ਇਸ ਤੋਂ ਬਾਅਦ ਟਮਾਟਰ, ਚੈਰੀ ਟਮਾਟੋ ਆ ਜਾਂਦਾ ਜਿਹੜਾ ਛੋਟੇ ਸਾਈਜ਼ ਦਾ ਹੁੰਦਾ, ਅਤੇ ਇੱਕ ਖੀਰਾ। ਖੀਰਾ ਇਹਨਾਂ ਦੇ ਵਿੱਚੋਂ ਇੱਕ ਅਜਿਹੀ ਫਸਲ ਹੈ ਜਿਹਦੀਆਂ ਆਪਾਂ ਸਾਲ ਦੇ ਵਿੱਚ ਦੋ ਫਸਲਾਂ ਲੈ ਸਕਦੇ ਹਾਂ। ਮੋਟੇ ਤੌਰ 'ਤੇ ਜਿਹੜਾ ਮੇਰਾ ਪਿਛਲੇ ਕੁਝ ਸਮੇਂ ਦਾ ਐਕਸਪੀਰੀਅੰਸ ਹੈ, ਉਹਦੇ ਵਿੱਚ ਮੈਂ ਇਹ ਮੰਨਿਆ ਕਿ ਜਿਹੜਾ ਖੀਰਾ ਉਹ ਜਿਹੜਾ ਹੈਗਾ ਪੋਲੀ ਹਾਊਸ ਦੇ ਵਿੱਚ ਤੁਸੀਂ ਕਿਉਂਕਿ ਸਾਲ ਦੇ ਵਿੱਚ ਦੋ ਫਸਲਾਂ ਲੈਂਦੇ ਹੋ, ਉਹ ਬੜੀ ਇੱਕ ਲਿਊਕਰੇਟਿਵ ਬਹੁਤ ਵਧੀਆ ਫਸਲ ਹੈ ਵੀ ਜਿਹਦੇ ਤੋਂ ਤੁਸੀਂ ਮੁਨਾਫਾ ਜਿਹੜਾ ਹੈਗਾ ਚੰਗਾ ਲੈ ਸਕਦੇ ਹੋ। ਇਹਦੀ ਪਹਿਲੀ ਫਸਲ ਹੈ ਜਿਹੜੀ ਉਹ ਸਤੰਬਰ ਤੋਂ ਲੈ ਕੇ ਜਨਵਰੀ ਤੱਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਫਰਵਰੀ ਤੋਂ ਲੈ ਕੇ ਮਈ ਜੂਨ ਤੱਕ ਜਿਹੜਾ ਹੈਗਾ ਇਹਦੀ ਦੂਜੀ ਫਸਲ ਚੱਲਦੀ ਹੈ।
ਇਹਦੇ ਵਿੱਚ ਕੀ ਹੈ, ਪੋਲੀ ਹਾਊਸ ਹੁੰਦਾ ਕੀ ਹੈ? ਇਹਦੇ ਵਿੱਚ ਇੱਕ ਪੋਲੀਥੀਨ ਸ਼ੀਟ ਦਾ ਇੱਕ ਢਾਂਚਾ, 200 ਮਾਈਕਰੋਨ ਦੀ ਪੋਲੀਥੀਨ ਸ਼ੀਟ ਹੁੰਦੀ ਹੈ। ਇਸ ਸ਼ੀਟ ਦੀ ਇੱਕ ਪ੍ਰੋਪਰਟੀ ਹੁੰਦੀ ਹੈ ਕਿ ਇਹਦੇ ਅੰਦਰ ਜਿਹੜੇ ਪੌਦੇ ਆਪਾਂ ਉਗਾਉਣੇ ਆ, ਉਹਨਾਂ ਦੀ ਜਿਹੜੀ ਹੈ ਫੋਟੋਸਿੰਥੇਸਿਸ ਜਾਂ ਪ੍ਰਕਾਸ਼ ਸੰਸ਼ਲੇਸ਼ਣ ਦੀ ਜਿਹੜੀ ਕਪੈਸਿਟੀ ਹੈ, ਉਹ ਬਾਹਰਲੇ ਟੈਂਪਰੇਚਰ ਦੇ ਕੰਪੈਰੀਟਿਵਲੀ ਅੰਦਰ 15 ਗੁਣਾ ਹੋ ਜਾਂਦੀ ਹੈ। ਇਸੇ ਕਰਕੇ ਤੁਸੀਂ ਇਹ ਦੇਖਿਆ ਹੋਣਾ ਕਿ ਇਹ ਖੀਰਾ ਜਿਹੜਾ ਹੈਗਾ, ਇਹਦੀ ਕਾਫੀ ਹਾਈਟ ਜਿਹੜਾ ਹੈਗਾ ਅੰਦਰ ਇਹ ਗੇਨ ਕਰ ਲੈਂਦਾ। ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਜੇ ਕਿਸੇ ਕਿਸਾਨ ਨੇ ਪੋਲੀ ਹਾਊਸ ਵਾਲੇ ਪਾਸੇ ਆਉਣਾ ਹੈ ਤਾਂ ਮੈਂ ਉਹਨਾਂ ਨੂੰ ਇਹ ਸਿਫਾਰਿਸ਼ ਕਰੂੰਗਾ ਕਿ ਤੁਸੀਂ ਕਨਾਲ ਤੋਂ ਕੰਮ ਸ਼ੁਰੂ ਕਰੋ। 560 ਮੀਟਰ ਸਕੁਏਅਰ ਦਾ ਇੱਕ ਪੋਲੀ ਹਾਊਸ ਹੈ ਜਿਹੜਾ, ਉਹਦੀ ਕੋਸਟ ਹੈ ਜਿਹੜੀ 5 ਲੱਖ ਰੁਪਈਆ, ਜਿਹ 'ਚੋਂ 2.5 ਲੱਖ ਰੁਪਈਆ ਜਿਹੜਾ ਹੈਗਾ ਸਬਸਿਡੀ ਬਾਗਬਾਨੀ ਮਹਿਕਮਾ ਦੇ ਦਿੰਦਾ। ਸੋ ਛੋਟੇ ਪੱਧਰ ਤੋਂ ਇਹ ਕੰਮ ਸ਼ੁਰੂ ਕਰੋ। ਇਹਦੇ ਵਿੱਚ ਤੁਸੀਂ ਨਰਸਰੀ ਵੀ ਹੈ ਜਿਹੜੀ ਬਹੁਤ ਵਧੀਆ ਆਪਦੀ ਪ੍ਰੋਡਿਊਸ ਕਰ ਸਕਦੇ ਹੋ, ਸ਼ੈਲਫਸ ਬਣਾ ਕੇ ਜਿਹੜਾ ਹੈਗਾ ਕੰਟੇਨਰਾਈਜ਼ਡ ਨਰਸਰੀ ਹੈ ਜਿਹੜੀ ਉਹ ਤਿਆਰ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਮੇਨ ਖਿਆਲ ਜਿਹੜਾ ਆਪਾਂ ਇਹ ਰੱਖਣਾ ਹੁੰਦਾ ਕਿ ਅੰਦਰ ਜਿਹੜਾ ਹੈਗਾ ਤਾਪਮਾਨ ਤੇ ਨਮੀ ਹੈ ਜਿਹੜੀ, ਉਹ ਆਪਾਂ ਮੇਨਟੇਨ ਕਰਕੇ ਰੱਖਣੀ ਹੈ। ਜੇ ਅੰਦਰ ਤਾਪਮਾਨ 40 ਤੋਂ ਉੱਪਰ ਹੋ ਜਾਂਦਾ ਤਾਂ ਫਰੂਟ ਸੈਟਿੰਗ ਹੈ ਜਿਹੜੀ ਉਹ ਬੰਦ ਹੋ ਜਾਂਦੀ ਹੈ। ਸੋ ਉਹਦੇ ਲਈ ਅਸੀਂ ਕੀ ਕਰਦੇ ਹਾਂ ਕਿ ਸਾਡੇ ਕੋਲ ਇੱਥੇ ਫੌਗਰ ਲੱਗੇ ਆ। ਆਹ ਦੇਖੋ, ਇਹ ਫੌਗਰ ਆ ਜਿਹੜੇ ਜਿਵੇਂ ਹੁਣ ਤਾਪਮਾਨ ਵਧਣਾ, 11 ਵਜੇ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਦੇ 3 ਵਜੇ ਤੱਕ ਅਸੀਂ ਅੱਧੇ ਅੱਧੇ ਘੰਟੇ ਬਾਅਦ ਇਹ ਚਲਾ ਦਿੰਦੇ ਆ, 15 ਸੈਕਿੰਡ ਲਈ ਚਲਾਉਣੇ ਆ। ਜੇ ਆਪਾਂ ਵੱਧ ਸਮੇਂ ਲਈ ਚਲਾਵਾਂਗੇ ਤਾਂ ਅੰਦਰ ਜਿਹੜੀ ਆ ਨਮੀ ਬਹੁਤ ਜ਼ਿਆਦਾ ਵੱਧ ਜਾਣੀ ਹੈ, ਜਿਹਦੇ ਨਾਲ ਜਿਹੜਾ ਹੈਗਾ ਡਾਊਨੀ ਮਿਲਡਿਊ ਤੇ ਹੋਰ ਜਿਹੜੀਆਂ ਉੱਲੀ ਵਾਲੀਆਂ ਬਿਮਾਰੀਆਂ, ਉਹਨਾਂ ਕਰਕੇ ਨੁਕਸਾਨ ਹੋਣ ਦਾ ਖਦਸ਼ਾ ਹੈ। ਫਿਰ ਜਿਹੜਾ ਹੈਗਾ ਇਹਦੇ ਵਿੱਚ ਹੋਰ ਜਿਹੜੀ ਖਾਸ ਖਿਆਲ ਰੱਖਣ ਵਾਲੀ ਗੱਲ ਹੈ ਕਿ ਆਪਾਂ ਨੂੰ ਇੱਕ ਸ਼ੇਡ ਨੈਟ ਹੁੰਦਾ। ਇਹ ਸ਼ੇਡ ਨੈਟ ਹੈ ਜਿਹੜਾ 50% ਸ਼ੇਡ ਨੈਟ ਆਪਾਂ ਇਹਦੇ ਵਿੱਚ ਗਰਮੀਆਂ ਦੇ ਵਿੱਚ ਜਿਹੜਾ ਹੈਗਾ ਖੋਲ੍ਹ ਕੇ ਰੱਖਣਾ ਦਿਨ ਦੇ ਟਾਈਮ। ਉਹ ਕੀ ਕਰਦਾ, 50% ਹੀਟ ਹੈ ਜਿਹੜੀ ਉਹਨੂੰ ਬਲੌਕ ਕਰ ਦਿੰਦਾ। ਰਾਤ ਨੂੰ ਜਿਹੜਾ ਹੈਗਾ ਇਹਨੂੰ ਆਪਾਂ ਜਿਹੜਾ ਹੈਗਾ ਉੱਪਰੋਂ ਖੋਲ੍ਹ ਦੇਣਾ ਹੈਗਾ, ਤਾਂ ਜੋ ਜਿਹੜਾ ਹੈਗਾ ਪ੍ਰੋਪਰ ਵੈਂਟੀਲੇਸ਼ਨ ਤੇ ਅੰਦਰ ਜਿਹੜਾ ਤਾਪਮਾਨ ਚੰਗੀ ਤਰ੍ਹਾਂ ਬਣਿਆ ਰਹੇ। ਇਹ ਮੋਟੀਆਂ-ਮੋਟੀਆਂ ਗੱਲਾਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਇਹ ਇੱਕ ਅਜਿਹਾ ਧੰਦਾ ਹੈ ਕਿ ਬਿਨਾਂ ਟ੍ਰੇਨਿੰਗ ਦੇ ਤੁਸੀਂ ਇਹ ਕੰਮ ਨਹੀਂ ਕਰਨਾ। ਉਹਦੇ ਲਈ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉਹਨਾਂ ਤੋਂ ਸਿਖਲਾਈ ਲੈਣ ਉਪਰੰਤ ਹੀ ਜਿਹੜਾ ਹੈਗਾ ਇਹ ਕੰਮ ਸ਼ੁਰੂ ਕਰੋ।
ਜੀ, ਤਾਂ ਡਾਕਟਰ ਸਾਹਿਬ, ਇਹ ਜਿਹੜਾ ਤੁਸੀਂ ਦੱਸਿਆ ਪੋਲੀ ਹਾਊਸ ਦੇ ਵਿੱਚ ਜੇਕਰ ਕੋਈ ਕਿਸਾਨ ਭਰਾ ਕਰਨਾ ਚਾਹੁੰਦਾ, ਕੋਈ ਸਬਜ਼ੀਆਂ ਦੀ ਕਾਸ਼ਤ ਕਰਨਾ ਚਾਹੁੰਦਾ, ਕੋਈ ਨਰਸਰੀ ਪਾਲਕ ਦੇ ਵਜੋਂ ਧੰਦਾ ਚਲਾਉਣਾ ਚਾਹੁੰਦਾ, ਤਾਂ ਇਹਦੇ ਵਾਸਤੇ ਯੂਨੀਵਰਸਿਟੀ ਕਿੰਨੇ ਕੁ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ ਜੀ? ਕਿੰਨੇ ਕੁ ਸਮੇਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਦੇਖੋ ਜੀ, ਨਰਸਰੀ ਦੀ ਤਾਂ ਟ੍ਰੇਨਿੰਗ ਜਿਹੜੀ ਹੈਗੀ ਆ, ਉਹ ਬੜੀ ਸ਼ਾਰਟ ਡਿਊਰੇਸ਼ਨ ਟ੍ਰੇਨਿੰਗ ਹੁੰਦੀ ਹੈ। 1-2 ਦਿਨ ਦੇ ਵਿੱਚ ਬੰਦਾ ਨਰਸਰੀ ਤਿਆਰ ਕਰਨੀ ਸਿੱਖ ਜਾਂਦਾ। ਜਿਹੜਾ ਇਹ ਹੈ, ਇਹਦੀ 5 ਦਿਨ ਦੀ ਟ੍ਰੇਨਿੰਗ ਹੁੰਦੀ ਹੈ। ਉਹ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਉਹ ਇਹ ਟ੍ਰੇਨਿੰਗ ਆਯੋਜਿਤ ਕਰਦਾ। ਸੋ ਉਹਦੇ ਲਈ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਆਪਦਾ ਨਾਮ ਦਰਜ ਕਰਵਾ ਦਿਓ ਤੇ ਉਹ ਅਸੀਂ ਜਿਹੜਾ ਹੈਗਾ ਤੁਹਾਡੇ ਲਈ ਉਹ ਟ੍ਰੇਨਿੰਗ ਹੈ ਜਿਹੜੀ ਉਹ ਅਰੇਂਜ ਕਰਵਾ ਸਕਦੇ ਹਾਂ।
ਜੀ, ਕਿੰਨੇ ਕੁ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ ਜੀ?
ਉਹ 5 ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜੀ।
5 ਦਿਨ ਦੀ ਟ੍ਰੇਨਿੰਗ ਹੁੰਦੀ ਹੈ। ਤਾਂ ਡਾਕਟਰ ਸਾਹਿਬ, ਜਿਹੜਾ ਇਹ ਵਿੱਚ ਤੁਸੀਂ ਦੱਸਿਆ ਵੀ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ ਆਪਾਂ ਨੂੰ ਡ੍ਰਿਪ ਸਿਸਟਮ ਹੈ ਜਿਹੜਾ ਉਹ
ਨਹੀਂ, ਡ੍ਰਿਪ ਸਿਸਟਮ ਜਿਹੜਾ ਉਹ ਖਾਦ ਲਈ ਹੈ ਜੀ, ਖਾਦ ਤੇ ਸਿੰਚਾਈ ਲਈ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਇੱਕ ਚੀਜ਼ ਅਬਜ਼ਰਵ ਕਰੋ ਕਿ ਸਾਰੇ ਬੂਟਿਆਂ ਦੀ ਹਾਈਟ ਹੈ ਜਿਹੜੀ, ਉਚਾਈ ਹੈ, ਉਹ ਤਕਰੀਬਨ ਸੇਮ ਹੈ, ਗਰੋਥ ਪੈਟਰਨ ਸੇਮ ਹੈ, ਕਿਉਂਕਿ ਅਸੀਂ ਜਿਹੜੀ ਖਾਦ ਹੈ ਤੇ ਪਾਣੀ ਹੈ ਉਹ ਡ੍ਰਿਪ ਸਿਸਟਮ ਦੇ ਰਾਹੀਂ ਲਾਉਣੇ ਆ।
ਜੀ
ਜਿਹੜੀ ਗੱਲ ਤੁਸੀਂ ਕੀਤੀ ਟੈਂਪਰੇਚਰ ਮੇਨਟੇਨ ਕਰਨ ਲਈ, ਉਹਦੇ ਲਈ ਫੋਗਰ ਹੈ ਵੀ ਕਹਿ ਲਓ ਅੰਦਰ ਜਿਹੜਾ ਹੈਗਾ ਇੱਕ ਤਰ੍ਹਾਂ ਦੀ ਧੁੰਦ ਬਣ ਜਾਂਦੀ ਹੈ, ਉਹਦੇ ਨਾਲ ਜਿਹੜਾ ਹੈਗਾ ਟੈਂਪਰੇਚਰ 2-3 ਡਿਗਰੀ ਸੈਲਸੀਅਸ ਥੱਲੇ ਡਿੱਗ ਜਾਂਦਾ।
ਜੀ, ਤੇ ਜੇਕਰ ਕੋਈ ਕਿਸਾਨ ਭਰਾ ਨੇ ਇਸ ਬਾਰੇ ਕੋਈ ਹੋਰ ਰਹਿੰਦੀ ਜਾਣਕਾਰੀ ਲੈਣੀ ਹੋਵੇ, ਕਈ ਵਾਰੀ ਇਹ ਹੁੰਦਾ ਹੈ ਵੀ ਕਿਸਾਨ ਭਰਾ ਦੇ ਖੁਦ ਆਪਣੇ ਸਵਾਲ ਹੁੰਦੇ ਆ ਵੀ ਆਹ ਵੀ ਪੁੱਛਣਾ ਸੀ ਜਾਂ ਆਹ ਵੀ ਪੁੱਛਣਾ ਸੀ, ਕਿਉਂਕਿ ਅਸੀਂ ਵੀਡੀਓ ਦੇ ਵਿੱਚ ਸਾਰੀਆਂ ਜਾਣਕਾਰੀਆਂ ਨਹੀਂ ਉਹਨਾਂ ਤੱਕ ਪਹੁੰਚਾ ਸਕਾਂਗੇ, ਪਰ ਫਿਰ ਵੀ ਜੇ ਕਿਸਾਨ ਭਰਾ ਇਹ ਵੀਡੀਓ ਦੇਖ ਕੇ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਆ ਜਾਂ ਡ੍ਰਿਪ ਸਿਸਟਮ ਬਾਰੇ ਜਾਂ ਓਵਰਆਲ ਇਸ ਪੋਲੀ ਹਾਊਸ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਕਿੱਥੇ ਸੰਪਰਕ ਕਰਨ ਜੀ, ਉਹਨਾਂ ਨੂੰ ਇਹ ਜਾਣਕਾਰੀ ਮਿਲ ਜੇ?
ਦੇਖੋ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਸਥਾਪਿਤ ਕੀਤੇ ਗਏ ਆ ਅਤੇ ਹਰੇਕ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿਖੇ ਬਾਗਬਾਨੀ ਅਤੇ ਖੇਤੀ ਇੰਜੀਨੀਅਰਿੰਗ ਦਾ ਜਿਹੜਾ ਹੈਗਾ ਐਕਸਪਰਟ ਉੱਥੇ ਮੌਜੂਦ ਹੈ। ਸੋ ਤੁਸੀਂ ਜਿਹੜਾ ਤੁਹਾਡਾ ਜ਼ਿਲ੍ਹਾ, ਤੁਹਾਨੂੰ ਜਿਹੜੇ ਜ਼ਿਲ੍ਹੇ ਨੂੰ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਉੱਥੇ ਆਪਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਮਾਹਰਾਂ ਨਾਲ ਸੰਪਰਕ ਹੈ ਜਿਹੜਾ ਉਹ ਸਾਧ ਸਕਦੇ ਹੋ। ਉੱਥੋਂ ਤੁਹਾਨੂੰ ਜਿਹੜਾ ਹੈਗਾ ਕੰਪਲੀਟ ਜਾਣਕਾਰੀ ਮਿਲ ਜੂ। ਜੇ ਕੋਈ ਜਾਣਕਾਰੀ ਹਾਇਰ ਲੈਵਲ 'ਤੇ ਚਾਹੀਦੀ ਹੈ ਤਾਂ ਉਹਦੇ ਲਈ ਉਹ ਤੁਹਾਨੂੰ ਜਿਹੜਾ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੀ ਰੈਫਰ ਕਰ ਦੇਣਗੇ।
ਜੀ, ਤਾਂ ਇਹ ਗੈਰ ਮੌਸਮੀ ਸਬਜ਼ੀਆਂ ਉਗਾ ਕੇ ਕਿਸਾਨ ਭਰਾ ਨੂੰ ਕਿੰਨਾ ਕੁ ਫਾਇਦਾ ਹੁੰਦਾ ਜੀ? ਇਹ ਤਾਂ ਨਹੀਂ ਵੀ 5-7 ਲੱਖ ਰੁਪਈਆ ਕਿਸਾਨ ਭਰਾ ਲਾਵੇ ਵੀ, ਤੇ ਕਿੰਨੀ ਕੁ ਮਿਹਨਤ ਦਾ ਹੈ, ਕਿੰਨੀ ਕੁ ਆਪਾਂ ਕਹਿ ਲਈਏ ਵੀ ਬੱਚਤ ਹੁੰਦੀ ਹੈ ਜਿਸ ਕਿਸਮ ਦੇ, ਜਿਵੇਂ ਆਪਾਂ ਟਮਾਟਰ ਦੀ ਗੱਲ ਕੀਤੀ, ਚੈਰੀ ਟਮਾਟਰ ਦੀ ਗੱਲ ਕੀਤੀ ਹੈ ਜਾਂ ਸ਼ਿਮਲਾ ਮਿਰਚ ਦੀ ਗੱਲ ਕਰਦੇ ਹਾਂ ਆਪਾਂ ਵੀ ਇਹ, ਜਾਂ ਖੀਰੇ ਦੀ ਗੱਲ ਕਰਦੇ ਹਾਂ, ਤਾਂ ਡਾਕਟਰ ਸਾਹਿਬ ਮੰਡੀਕਰਨ ਦੇ ਹਿਸਾਬ ਨੂੰ ਦੇਖਦੇ ਹੋਏ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਦੱਸੋ ਵੀ ਕਮਾਈ ਕਿਸਾਨ ਭਰਾ ਇਹ ਤੋਂ ਵਧੀਆ ਕਰ ਸਕਦਾ? ਝਾੜ 'ਤੇ ਕੋਈ ਜ਼ਿਆਦਾ ਅਸਰ ਤਾਂ ਨਹੀਂ ਪੈਂਦਾ ਵੀ ਝਾੜ ਬਾਹਰਲੀਆਂ ਜਿਹੜੀਆਂ ਆਪਾਂ ਪੋਲੀ ਹਾਊਸ ਤੋਂ ਬਾਹਰ ਬੀਜਦੇ ਹਾਂ ਉਹਨਾਂ ਤੋਂ ਮਤਲਬ ਝਾੜ ਇਹਦਾ ਜ਼ਿਆਦਾ ਹੁੰਦਾ ਜੀ?
ਨਹੀਂ, ਝਾੜ ਤਾਂ ਜ਼ਿਆਦਾ ਹੁੰਦਾ ਜੀ। ਮੇਨ ਇਹਦੇ ਵਿੱਚ ਮਾਰਕੀਟਿੰਗ ਵਾਲਾ ਐਸਪੈਕਟ ਹੈ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਜੇ ਆਪਾਂ ਸ਼ਿਮਲਾ ਮਿਰਚ ਦੀ ਗੱਲ ਕਰ ਲਈਏ, ਜਿਹੜੀ ਲਾਲ ਅਤੇ ਪੀਲੀ ਸ਼ਿਮਲਾ ਮਿਰਚ ਹੈ, ਉਹ ਤੁਹਾਨੂੰ ਵੱਡੇ ਸ਼ਹਿਰਾਂ ਦੇ ਵਿੱਚ ਉਹਦਾ ਮੰਡੀਕਰਨ ਕਰਨਾ ਪਊਗਾ, ਠੀਕ ਹੈ।
ਜੀ।
ਬਾਕੀ ਮਿਹਨਤ ਮੁਸ਼ੱਕਤ ਬਾਹਰਲੀ ਫਸਲ ਦੇ ਮੁਕਾਬਲੇ ਅੰਦਰ ਜ਼ਿਆਦਾ, ਕਿਉਂਕਿ ਇਹਦਾ ਇਹ ਨਹੀਂ ਹੈਗਾ ਵੀ ਆਪਾਂ ਇੱਕ ਦੋ ਦਿਨ ਵੀ ਜਿਹੜਾ ਹੈਗਾ ਅਣਗੌਲਿਆਂ ਕਰ ਦਈਏ, ਠੀਕ ਹੈ। ਤੁਹਾਨੂੰ ਡੇਲੀ ਜਿਹੜਾ ਹੈਗਾ ਰੂਟੀਨ ਬਣਾਉਣੀ ਪੈਣੀ, ਅੰਦਰ ਗੇੜਾ ਮਾਰਨਾ ਪੈਣਾ, ਕਿਉਂਕਿ ਅੰਦਰ ਜਦੋਂ ਆਪਾਂ ਫੋਗਰ ਚਲਾਉਣੇ ਆ ਕਈ ਵਾਰ ਵਾਧ ਘਾਟ ਹੋ ਜਾਂਦੀ ਹੈ, ਉਹਦੇ ਨਾਲ ਜਿਹੜਾ ਹੈਗਾ ਬਿਮਾਰੀ ਜੇ ਅੰਦਰ ਇੱਕ ਵਾਰ ਆ ਗਈ ਤਾਂ ਉਹਨੇ ਜਿਹੜਾ ਹੈਗਾ ਬਹੁਤ ਛੇਤੀ ਮਲਟੀਪਲਾਈ ਹੋ ਜਾਣਾ। ਸੋ ਉਹਦੇ ਲਈ ਕੇਅਰ ਜਿਹੜੀ ਹੈਗੀ ਹੈ ਇਹ ਬਹੁਤ ਭਾਲਦੀ। ਹਾਂ, ਇਹਦੇ ਵਿੱਚ ਇਹ ਜ਼ਰੂਰ ਹੈ ਕਿ ਮੁਨਾਫਾ ਚੰਗਾ, ਪਰ ਉਹ ਡਿਪੈਂਡ ਕਰਦਾ ਹੈ, ਕਿਉਂਕਿ ਦੇਖੋ ਜਿਹੜਾ ਸਬਜ਼ੀ ਵਾਲਾ ਕੰਸੈਪਟ ਆ ਉਹਦੇ ਵਿੱਚ ਇਹ ਹੈ ਕਿ ਜੇ 1% ਏਰੀਆ ਵੀ ਕਿਸੇ ਸਬਜ਼ੀ ਅਧੀਨ ਵੱਧ ਜੇ, ਤੁਹਾਨੂੰ ਆਪ ਪਤਾ ਜੇ ਪਿਛਲੇ ਸਾਲ ਗੋਭੀ ਅਧੀਨ ਰਕਬਾ ਵੱਧ ਗਿਆ ਸੀ ਤਾਂ ਰੇਟ ਡਾਊਨ ਹੋ ਗਿਆ। ਸੋ ਇਹ ਜਿਹੜਾ ਹੈਗਾ ਸਬਜ਼ੀਆਂ ਦਾ ਕਿਉਂਕਿ ਕੋਈ ਫਿਕਸਡ ਪ੍ਰਾਈਸ ਨਹੀਂ ਹੈਗਾ। ਹਾਂ, ਜੇ ਤੁਸੀਂ ਆਪ ਮਾਰਕੀਟਿੰਗ ਕਰ ਸਕਦੇ ਹੋ, ਵੱਡੇ ਸ਼ਹਿਰਾਂ 'ਚ ਲਿਜਾ ਸਕਦੇ ਹੋ, ਤਾਂ ਇਹ ਇੱਕ ਧੰਦਾ ਜਿਹੜਾ ਹੈਗਾ ਬਹੁਤ ਲਾਹੇਵੰਦ ਧੰਦਾ ਸਾਬਤ ਹੋ ਸਕਦਾ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਉੱਪਰ ਇਹ ਜਾਣਕਾਰੀਆਂ ਸਾਡੇ ਕਿਸਾਨ ਭਰਾਵਾਂ ਨਾਲ ਸਾਂਝੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਜੀ, ਤਾਂ ਕਿਸਾਨ ਵੀਰੋ, ਇਹ ਜਾਣਕਾਰੀ ਡਾਕਟਰ ਸਾਹਿਬ ਨੇ ਦਿੱਤੀ ਸੀ ਸਾਨੂੰ ਪੋਲੀ ਹਾਊਸ ਦੇ ਬਾਰੇ ਕਿ ਕਿਵੇਂ ਅਸੀਂ ਗੈਰ ਮੌਸਮੀ ਸਬਜ਼ੀਆਂ ਜਿਹੜੀਆਂ ਉਹ ਉਗਾ ਸਕਦੇ ਹਾਂ। ਤੇ ਰਹੀ ਗੱਲ ਜੇ ਅਸੀਂ ਕਿਸਾਨ ਭਰਾਵੋ ਮੰਡੀਕਰਨ ਦੀ ਗੱਲ ਕਰਦੇ ਹਾਂ, ਕਿਉਂਕਿ ਹਰ ਵਾਰ ਇਹ ਜ਼ਰੂਰ ਦੇਖਣਾ ਹੁੰਦਾ ਹੈ ਕਿ ਸਬਜ਼ੀ ਹੇਠ ਜਿਹੜੀ ਸਬਜ਼ੀ ਅਸੀਂ ਬੀਜੀ ਹੈ ਉਸ ਹੇਠ ਰਕਬਾ ਕਿੰਨਾ ਹੈ। ਤਾਂ ਜੇਕਰ ਕਿਸਾਨ ਭਰਾਵੋ ਅਸੀਂ ਖੁਦ ਮਾਰਕੀਟਿੰਗ ਕਰਾਂਗੇ, ਖੁਦ ਜਾ ਕੇ ਵੱਡੇ ਸ਼ਹਿਰਾਂ ਦੇ ਵਿੱਚ ਅਸੀਂ ਆਪ ਸੇਲ ਕਰਾਂਗੇ, ਤਾਂ ਅਸੀਂ ਸਬਜ਼ੀ ਦਾ ਬਹੁਤ ਵਧੀਆ ਚੰਗਾ ਮੁਨਾਫਾ ਲੈ ਸਕਦੇ ਹਾਂ। ਜੇ ਗੱਲ ਇਸ ਪੋਲੀ ਹਾਊਸ ਦੀ ਕਰੀਏ ਤਾਂ ਇਹ ਗੈਰ ਮੌਸਮੀ ਸਬਜ਼ੀਆਂ ਬੀਜਣ ਵਾਸਤੇ ਹੈ। ਤੁਸੀਂ ਇੱਥੇ ਪੋਲੀ ਹਾਊਸ ਦੇ ਵਿੱਚ ਖੀਰੇ ਦੀ ਕਾਸ਼ਤ PKH 11, ਇਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਬਿਲਕੁਲ ਇੱਕੋ ਜਿਹੀ ਹਾਈਟ ਦੇ ਖੀਰੇ ਦੇ ਜਿਹੜੇ ਹੈਗੇ ਆ ਉਹ ਕਾਸ਼ਤ ਕੀਤੀ ਗਈ ਹੈ। ਤੇ ਜੇਕਰ ਕਿਸਾਨ ਭਰਾਵੋ ਤੁਸੀਂ ਵੀ ਇਸ ਕਾਸ਼ਤ ਦੇ ਨਾਲ ਜੁੜਦੇ ਹੋ ਤਾਂ ਉਹਦੇ ਤੋਂ ਪਹਿਲਾਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਚੰਗੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜਿਹੜੀ ਜਾਣਕਾਰੀ ਅਸੀਂ ਡਾਕਟਰ ਸਾਹਿਬ ਤੋਂ ਲਈ, ਇਹੀ ਜਾਣਕਾਰੀ ਨੂੰ 5-7 ਦਿਨਾਂ ਦੇ ਵਿੱਚ ਖੇਤੀ ਖੋਜ ਕੇਂਦਰ, ਤੁਹਾਡੇ ਨੇੜੇ ਦਾ ਕ੍ਰਿਸ਼ੀ ਵਿਗਿਆਨ ਕੇਂਦਰ, ਤੁਸੀਂ ਉੱਥੇ ਸੰਪਰਕ ਸਾਧ ਸਕਦੇ ਹੋ ਤੇ ਇਹ ਜਾਣਕਾਰੀਆਂ ਇਕੱਠੀਆਂ ਕਰਕੇ ਕਿਸਾਨ ਭਰਾਵੋ ਤੁਸੀਂ ਵੀ ਗੈਰ ਮੌਸਮੀ ਸਬਜ਼ੀਆਂ ਉਗਾ ਕੇ ਚੰਗਾ ਫਾਇਦਾ ਜਿਹੜਾ ਉਹ ਲੈ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਸਾਡੇ ਚੈਨਲ Punjab Aala Podcast ਤੋਂ ਦਿੱਤੀਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋ ਰਹੀਆਂ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਇਹ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ Punjab Aala Podcast ਚੈਨਲ ਹਮੇਸ਼ਾ ਤੁਹਾਡੇ ਨਾਲ ਹੈ। ਕਿਸਾਨ ਭਰਾਵੋ, ਸਾਡੇ ਚੈਨਲ ਤੋਂ ਦਿੱਤੀਆਂ ਜਾਣਕਾਰੀਆਂ ਜੇਕਰ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਤਾਂ ਕਿ ਇਹ ਜਾਣਕਾਰੀਆਂ ਉਹਨਾਂ ਤੱਕ ਪਹੁੰਚ ਸਕਣ, ਉਹ ਵੀ ਕੋਈ ਨਾ ਕੋਈ ਲਾਹਾ ਲੈ ਸਕਣ। Punjab Aala Podcast, ਮੈਂ ਕੁਲਵਿੰਦਰ ਔਲਖ, ਮੇਰੇ ਨਾਲ ਕੈਮਰੇ ਤੇ ਰਿੰਪੀ ਬਰਾੜ। ਦਿਓ ਆਗਿਆ, ਧੰਨਵਾਦ।